ਕੰਮ ਹੈ ਹਰ ਇੱਕ ਵੱਡੇ ਛੋਟੇ ਕਿਸਾਨ ਦਾ, ਸਾਰੇ ਵੀਰ ਭਾਈਆਂ ਦਾ ਇਕੱਠੇ ਹੋ ਕੇ ਹੰਭਲਾ ਮਾਰਨ ਦਾ ਕੰਮ ਹੈ। ਇੱਕ ਸਮਾਂ ਸੀ ਜਦੋਂ ਬਾਬੇ ਨਾਨਕ ਨੇ ਜਾਬਰ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਉਹਨੂੰ ਜਾਬਰ ਆਖਿਆ ਸੀ। ਉਹ ਸਮਾਂ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਆਖਿਆ ਸੀ, ਤੂੰ ਪਾਪੀ ਐ। ਇੱਕ ਸਮਾਂ ਸੀ ਜਦੋਂ ਸ਼ਹੀਦ ਭਗਤ ਸਿੰਘ ਨੇ ਆਪਣੇ ਹੱਕਾਂ ਦੀ ਲੜਾਈ ਲੜੀ। ਇੱਕ ਸਮਾਂ ਸੀ ਜਦੋਂ ਊਧਮ ਸਿੰਘ ਨੇ ਆਪਣੇ ਹੱਕਾਂ ਦੀ ਲੜਾਈ ਲੜੀ। ਉਹ ਕਿਸੇ ਨਿੱਜੀ ਕੰਮ ਨਹੀਂ ਨਹੀਂ ਸੀ ਲੜਦੇ, ਉਹ ਆਪਣੇ ਹੱਕਾਂ ਲਈ ਨਹੀਂ ਸੀ ਲੜਦੇ, ਉਹ ਲੋਕਾਂ ਲਈ ਲੜਦੇ ਸੀ। ਇੱਕ ਸਮਾਂ ਸੀ ਜਦੋਂ ਕਰਤਾਰ ਸਿੰਘ ਸਰਾਭਾ ਉੱਨੀ ਸਾਲਾਂ ਦੀ ਉਮਰ ਦੇ ਵਿੱਚ ਫਾਂਸੀ ਦੇ ਰੱਸੇ ਤੇ ਝੁੱਲ ਗਿਆ। ਇੱਕ ਸਮਾਂ ਸੀ ਜਦੋਂ ਰਾਜਗੁਰੂ ਸੁਖਦੇਵ ਸਿੰਘ, ਭਗਤ ਸਿੰਘ ਹੋਰੀ ਫਾਂਸੀ ਦਾ ਰੱਸਾ ਆਪਣੇ ਗਲ 'ਚ ਪਾ ਗਏ। ਉਹ ਕਿਸੇ ਨਿੱਜੀ ਸਵਾਰਥ ਲਈ ਨਹੀਂ ਸੀ ਫਾਂਸੀ ਤੇ ਚੜੇ, ਉਹ ਆ ਲੋਕਾਂ ਦੇ ਹੱਕਾਂ ਲਈ ਫਾਂਸੀ ਤੇ ਚੜੇ ਸੀ। ਜਿਹੜੇ ਦਬਲੇ ਦੱਬੇ ਕੁਚਲੇ ਹੋਏ ਲੋਕ ਨੇ, ਉਹਨਾਂ ਦੇ ਹੱਕਾਂ ਦੇ ਲਈ ਲੜੇ ਸੀ ਉਹ। ਉਹ ਜ਼ਾਲਮ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਐਂ ਕਹਿ ਦਿੰਦੇ ਸੀ, ਜ਼ਾਲਮਾ ਤੂੰ ਜ਼ਾਲਮ ਹੈ। ਹੁਣ ਸਮਾਂ ਹੁਣ ਸਮਾਂ ਬਾਰੀ ਸਾਡੀ ਹੈ। ਉਹ ਤਾਂ ਚਲੇ ਗਏ, ਦੁਬਾਰੇ ਮੁੜ ਕੇ ਨਹੀਂ ਆਉਣਾ ਭਗਤ ਸਿੰਘ ਨੇ, ਦੁਬਾਰੇ ਮੁੜ ਕੇ ਸ਼ਹੀਦ ਊਧਮ ਸਿੰਘ ਨੇ ਨਹੀਂ ਆਉਣਾ, ਦੁਬਾਰੇ ਮੁੜ ਕੇ ਗੁਰੂ ਗੋਬਿੰਦ ਸਿੰਘ ਨੇ ਨਹੀਂ ਆਉਣਾ, ਦੁਬਾਰੇ ਮੁੜ ਕੇ ਗੁਰੂ ਨਾਨਕ ਦੇਵ ਨੇ ਨਹੀਂ ਆਉਣਾ। ਉਹ ਤਾਂ ਤੁਹਾਨੂੰ ਆਪਣਾ ਰੂਪ ਬਖਸ਼ ਕੇ ਗਏ ਸੀ ਕਿ ਤੁਸੀਂ ਸਾਡਾ ਰੂਪ ਖਾਸ ਖਾਲਸਾ ਤੁਹਾਨੂੰ ਬਣਾ ਗਏ ਸੀ। ਉਹ ਕਹਿੰਦੇ ਸੀ, ਤੁਸੀਂ ਮੈਨੂੰ ਸੀਸੇ ਵਿੱਚ ਦੀ ਵੇਖ ਲਿਆ ਕਰੋ, ਤੁਸੀਂ ਗੁਰੂ ਗੋਬਿੰਦ ਸਿੰਘ ਦਾ ਰੂਪ ਨਜ਼ਰ ਆਓਗੇ। ਚਾਰ ਸਾਹਿਬਜ਼ਾਦੇ ਵਾਰੇ ਸੀ ਉਹਨਾਂ ਨੇ ਆਪਣੇ ਖਾਤਰ, ਇਹ ਨਹੀਂ ਵਾੜੇ ਸੀ ਭਰਾਵੋ ਕਿ ਤੁਸੀਂ ਕੱਲਾ ਕੱਲਾ ਅੰਦਰ ਵੜ ਜਾਓ, ਆਪਦੇ ਸਵਾਰਥ ਲਈ ਲੁਕ ਜਾਓ ਅੰਦਰ ਵੜ ਕੇ। ਬਹੁਤੇ ਵੱਡੇ ਅੱਜ ਕੱਲ ਜ਼ਗੀਰਦਾਰ ਨੇ ਜਿਹੜੇ, ਉਹ ਆਪਣੇ ਨਾਲ ਵੀ ਨਹੀਂ ਲੱਗ ਰਹੇ। ਸੋ ਸਾਰਿਆਂ ਨੂੰ ਬੇਨਤੀ ਹੈ, ਇਹ ਸਾਰਿਆਂ ਦਾ ਕੰਮ ਹੈ। ਅੱਜ ਜਿਹੜਾ ਅੱਜ ਦਾ ਸਮਾਂ, ਚੋਰ ਵੀ ਇਹਦੇ ਵਿੱਚ ਨੇ ਤੇ ਸਾਧ ਵੀ ਇਹਦੇ ਵਿੱਚ ਨੇ, ਜੁਰਮ ਕਰਨ ਵਾਲੇ ਵੀ ਆਪਣੇ ਵਿੱਚ ਨੇ ਤੇ ਜੁਰਮ ਤੋਂ ਬਚਾਉਣ ਵਾਲੇ ਵੀ ਆਪਣੇ ਵਿੱਚ ਨੇ। ਆਪਾਂ ਨੇ ਇਹ ਵੇਖਣਾ ਕਿ ਜੁਰਮ ਤੋਂ ਕਿਵੇਂ ਬਚਣਾ ਤੇ ਜੁਰਮ ਦਾ ਟਾਕਰਾ ਕਿਵੇਂ ਕਰਨਾ ਹੈ। ਜਿਹੜਾ ਹੁਣ ਸਮਾਂ ਚੱਲ ਰਿਹਾ, ਆਪਾਂ ਨੇ ਛੱਬੀ ਤਰੀਕ ਨੂੰ ਆਪਣੇ ਦਿੱਲੀ ਜਾਣਾ ਹੈ। ਦਿੱਲੀ ਵੀ ਜਾ ਕੇ ਇੱਟ ਨਾਲ ਇੱਟ ਖੜਕਾਉਣੀ ਹੈ। ਸੋ ਦਿੱਲੀ ਜਾਣ ਵਾਸਤੇ ਜੀ ਜਿਹੜਾ ਵੀ ਵੀਰ ਭਾਈ ਦਿੱਲੀ ਜਾਣਾ ਚਾਹੁੰਦਾ, ਉਹ ਸਾਨੂੰ ਆਪਣੇ ਰਜਿਸਟਰਾਂ ਦੇ ਉੱਪਰ ਆਪਾਂ ਨਾਮ ਲਿਖਾਂਗੇ, ਉਹਦਾ ਮੋਬਾਈਲ ਨੰਬਰ ਲਿਖਾਂਗੇ। ਮੋਬਾਈਲ ਨੰਬਰ ਲਿਖ ਕੇ, ਐਡਰੈਸ ਲਿਖ ਕੇ ਪੱਕੇ ਤੌਰ ਤਰੀਕੇ ਨਾਲ ਦਿੱਲੀ ਲਿਜਾਇਆ ਜਾਊਗਾ। ਕਿਸੇ ਦਾ ਕੋਈ ਨੁਕਸਾਨ ਨਹੀਂ ਹੋਊਗਾ। ਜੇ ਭਰਾਵੋ ਕਿਸੇ ਨੇ ਦਿੱਲੀ ਜਾਣਾ, ਡਰਨਾ ਨਹੀਂ।
ਤੇ ਹੁਣ ਜੁਰਮ ਦਾ ਡਟ ਕੇ ਮੁਕਾਬਲਾ ਕਰਨਾ ਹੈ। ਆ ਤਰਪਾਲਾਂ ਪਾ ਲਓ ਆਪਣੀ ਆਪਣੀਆਂ ਟਰਾਲੀਆਂ ਤੇ, ਵਿੱਚ ਸਿੱਟ ਲਓ ਗੱਦੇ, ਆਰਾਮ ਨਾਲ ਬੈਠ ਕੇ ਜਾਣਾ ਹੈ। ਜਦੋਂ ਸਮਾਂ ਆਉਂਦਾ ਸਰਹੰਦ ਜਾਣ ਦਾ, ਆ ਉਹੀ ਸਮਾਂ ਹੈ ਆਉਣ ਵਾਲਾ, ਉਹ ਮੂਹਰੇ ਹੁਣ ਸਰਹੰਦ ਜਾਣ ਨੂੰ ਸਮਾਂ ਆਊਗਾ, ਆਪਾਂ ਸਾਰਿਆਂ ਨੇ ਜਾਣਾ ਵੀ ਹੈ। ਫਿਰ ਦੇਖਿਓ ਆਪਾਂ ਕਿੰਨਾ ਵੱਧ ਚੜ ਕੇ ਇੱਕ ਦੂਜੇ ਤੋਂ ਪਹਿਲਾਂ ਮੂਹਰੇ ਕਹਾਂਗੇ ਵੀ ਮੈਂ ਜਾਊਂਗਾ, ਮੈਂ ਜਾਊਂਗਾ। ਓਏ ਅੱਜ ਵੀ ਇਹ ਉਹੀ ਸਮਾਂ ਹੈ, ਜੇ ਆਪਣੇ ਆਪ ਨੂੰ ਬਚਾਉਣਾ ਹੈ, ਜੇ ਆਪਣੀ ਹੋਂਦ ਨੂੰ ਬਚਾਉਣਾ ਹੈ, ਤਾਂ ਫਿਰ ਸਾਰਿਆਂ ਨੂੰ ਆਪਾਂ ਨੂੰ ਇੱਕ ਹੋਣਾ ਪੈਣਾ ਹੈ। ਇਸੇ ਲਈ ਸਾਰਿਆਂ ਨੂੰ ਬੇਨਤੀ ਹੈ ਨਗਰ ਨੂੰ ਕਿ ਭਾਈ ਟਰਾਲੀਆਂ ਆਪੋ ਆਪਣੀਆਂ ਤਿਆਰ ਕਰ ਲਓ। ਹੋ ਸਕਦਾ ਆਪਾਂ ਬੱਸਾਂ ਵੀ ਲੈ ਕੇ ਜਾਵਾਂਗੇ ਆਪਣੇ ਪਿੰਡ ਨੂੰ। ਇਹ ਉਹਨਾਂ ਨੇ ਜਿਹੜਾ ਕਿਸਾਨ ਯੂਨੀਅਨ ਨੇ ਆਪਾਂ ਨੂੰ ਆਖਿਆ, ਆਪਾਂ ਉੱਥੇ ਜਾਂਦੇ ਰਹੇ ਹਾਂ, ਸਾਨੂੰ ਵੀ ਉੱਥੇ ਜਾ ਕੇ ਪਤਾ ਲੱਗਿਆ। ਸਾਨੂੰ ਵੀ ਪਹਿਲਾਂ ਐਂ ਲੱਗਦਾ ਸੀ ਵੀ ਜਿਹੜੇ ਬਾਬੇ ਨੇ ਝੰਡੇ 'ਚ ਡੰਡਾ ਪਾ ਕੇ ਬੈਠ ਜਾਂਦੇ ਨੇ। ਜਿੰਨਾ ਤੱਕ ਆਪਾਂ ਕਿਸਾਨ ਯੂਨੀਅਨ ਦੇ ਵਿੱਚ ਜਾਵਾਂਗੇ ਨਹੀਂ, ਉੱਥੇ ਆਪਾਂ ਨੂੰ ਪਤਾ ਨਹੀਂ ਲੱਗੂਗਾ। ਉੱਥੇ ਜਾ ਕੇ ਪਤਾ ਲੱਗਦਾ ਵੀ ਕੀ ਭਾਅ ਵਿਕ ਰਹੀ ਹੈ। ਨਹੀਂ ਤਾਂ ਹੁਣ ਸਮਝ ਲਓ ਆਹ ਘਰਾਂ ਦੇ ਵਿੱਚ ਖੁਸ਼ੀਆਂ ਬਰਕਰਾਰ ਨਹੀਂ ਰਹਿਣੀਆਂ, ਸਮਝ ਲਓ ਆਪਾਂ ਤਾਂ ਮਾਰੇ ਗਏ। ਤੁਸੀਂ ਪਿਛਲੀਆਂ ਸਟੇਟਾਂ ਦਾ ਬਿਹਾਰ, ਝਾਰਖੰਡ, ਯੂਪੀ, ਹੋਰ ਵੀ ਕਈ ਸਟੇਟਾਂ ਤੋਂ ਤੁਸੀਂ ਦੇਖਿਆ ਵੀ ਟਰੱਕ ਭਰ ਭਰ ਕੇ ਕਣਕਾਂ ਜੀਰੀਆਂ ਦੇ ਇੱਥੇ ਆ ਰਹੇ ਨੇ, ਉਹ ਰੋਕੇ ਵੀ ਪਏ ਨੇ। ਟਰੱਕ।